ਕਿਸਾਨਾਂ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਆਪਣਾ ਪ੍ਰਦਰਸ਼ਨ ਜਾਰੀ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਉੱਥੇ ਹੀ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣਾਂ ਵੱਲੋਂ ਜਿਹੜਾ ਮਰਨ ਵਰਤ ਕੀਤਾ ਜਾ ਰਿਹਾ, 43ਵੇਂ ਦਿਨ ਵਿੱਚ ਜਾ ਪੁੱਜਾ। ਉੱਥੇ ਸੋਮਵਾਰ ਦੀ ਬੀਤੀ ਰਾਤ ਉਹਨਾਂ ਦੀ ਜਿਹੜੀ ਅਚਾਨਕ ਹੈ ਤਬੀਅਤ ਖਰਾਬ ਹੋ ਗਈ, ਜਿਹੜਾ ਉਹਨਾਂ ਦਾ ਪਲਸ ਰੇਟ ਹੈ ਕਾਫੀ ਘੱਟ ਗਿਆ ਤੇ BP ਉਹਨਾਂ ਦਾ ਜਿਹੜਾ ਕਿ ਸ਼ੂਟ ਕਰ ਗਿਆ, ਉਹ ਵੀ ਕਾਫੀ ਘੱਟ ਦਰਜ ਕੀਤਾ ਗਿਆ। ਉੱਥੇ ਮੌਕੇ ਤੇ ਡਾਕਟਰੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਖਨੌਰੀ ਬਾਰਡਰ ਤੇ, ਤੇ ਮੁੱਢਲੀਆਂ ਉਹਨਾਂ ਨੂੰ ਜਿਹੜੀ ਕਿ ਡਾਕਟਰੀ ਸਹੂਲਤਾਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਜਿਹੜੀ ਹਾਲਤ ਹੈ ਕਾਫੀ ਸਥਿਰ ਦੱਸੀ ਜਾ ਰਹੀ ਹੈ। ਪਰ ਅਚਾਨਕ ਉਹਨਾਂ ਦੀ ਜਿਹੜੀ ਸਿਹਤ 'ਚ ਕਾਫੀ ਵੱਡੀ ਜਿਹੜੀ ਕਿ ਬਦਲਾਵ ਦੇਖਣ ਨੂੰ ਮਿਲਿਆ। ਕੱਲ ਰਾਤ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ। ਦੱਸ ਦਈਏ ਕਿ ਹਰਿਆਣਾ ਪੰਜਾਬ ਦੀ ਖਨੌਰੀ ਸਰਹੱਦ ਤੇ ਮਰਨ ਵਰਤ ਦੌਰਾਨ ਜਿਹੜਾ ਕਿ ਡੱਲੇਵਾਲ ਦੀ ਸਿਹਤ ਅਚਾਨਕ ਵਿਗੜ ਗਈ। ਕੱਲ ਉਹਨਾਂ ਦਾ ਜਿਹੜਾ ਪਲਸ ਰੇਟ ਹੈ 42 ਦੱਸਿਆ ਜਾ ਰਿਹਾ ਤੇ ਬਲੱਡ ਪ੍ਰੈਸ਼ਰ ਜਿਹੜਾ BP ਉਹਨਾਂ ਦਾ ਅਪਰ ਰੇਂਜ 80 ਅਤੇ ਲੋਅਰ ਰੇਂਜ ਜਿਹੜੀ 56 ਹੋ ਗਈ ਸੀ, ਜਿੱਥੇ ਉਹਨਾਂ ਦੀ ਅਚਾਨਕ ਇਹ ਸਿਹਤ ਦੇ ਵਿੱਚ ਵੱਡਾ ਬਦਲਾਵ ਤੇ ਵਿਗੜਦੀ ਸਿਹਤ ਜਿਹੜੀ ਦਰਜ ਕੀਤੀ ਗਈ। ਉੱਥੇ ਉਹਨਾਂ ਨੂੰ ਮੌਜੂਦਾ ਡਾਕਟਰਾਂ ਦੀ ਟੀਮ ਨੇ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਹੈ ਤੇ ਪਾਣੀ ਪਿਲਾਇਆ ਤੇ ਉਹਨਾਂ ਨੂੰ ਜਿਹੜੀ ਮੁੱਢਲੀ ਜਿਹੜੀ ਸਹਾਇਤਾ ਦਿੱਤੀ ਗਈ ਸਿਹਤ ਪੱਖੋਂ, ਤੇ ਉਹਨਾਂ ਦੀ ਜਿਹੜੀ ਹੁਣ ਸਿਹਤ ਹੈ ਥੋੜੀ ਸਥਿਰ ਹੋਈ ਹੈ, ਪਰ ਲਗਾਤਾਰ ਜਿਹੜੀ ਉਹਨਾਂ ਦੀ ਸਿਹਤ ਹੈ ਉਹ ਡਾਊਨ ਹੁੰਦੀ ਜਾ ਰਹੀ ਹੈ, ਕਾਫੀ ਵਿਗੜਦੀ ਪਈ ਹੈ। ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਵੱਲੋਂ, ਭਾਰਤ ਦੀ ਉੱਚ ਅਦਾਲਤ ਜਿਹੜੀ ਸੁਪਰੀਮ ਕੋਰਟ ਹੈ, ਉਸ ਦੇ ਵੱਲੋਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਜਿਹੜੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਸੀ ਤੇ ਲਗਾਤਾਰ ਹੁਕਮ ਜਾਰੀ ਕੀਤੇ ਗਏ ਸੀ ਤੇ ਉਹਨਾਂ ਨੂੰ ਮੁੱਢਲੀ ਡਾਕਟਰੀ ਸਹੂਲਤਾਂ ਤੇ ਹਸਪੀਟਲ ਦੇ ਵਿੱਚ ਐਡਮਿਟ ਕਰਨ ਦੀ ਗੱਲ ਆਖੀ ਜਾ ਰਹੀ ਸੀ। ਪਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਸੀ ਉਹ ਇਹਨਾਂ ਚੀਜ਼ਾਂ ਨੂੰ ਮਨਾ ਕਰਦੇ ਪਏ ਸੀ, ਕਿਉਂਕਿ ਉਹ ਖਨੌਰੀ ਬਾਰਡਰ ਤੇ ਰਹਿ ਕੇ ਆਪਣਾ ਮਰਨ ਵਰਤ ਜਾਰੀ ਰੱਖਣਾ ਚਾਹੁੰਦੇ ਸੀ ਜਦ ਤੱਕ ਕੇਂਦਰ ਸਰਕਾਰ ਉਹਨਾਂ ਨਾਲ ਗੱਲਬਾਤ ਦਾ ਪ੍ਰਸਤਾਵ ਨਹੀਂ ਰੱਖ ਰਹੀ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਕੱਲ ਰਾਤੀ ਉਹਨਾਂ ਦੀ ਇੱਕਦਮ ਸਿਹਤ ਵਿਗੜੀ ਤਾਂ ਮੋਰਚੇ ਤੇ ਮੌਜੂਦ ਸਾਰੇ ਜਿਹੜੇ ਕਿਸਾਨ ਉਹ ਜਾਗ ਗਏ। ਉਹਨਾਂ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਰਾਤ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਵੀ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਕਾਫੀ ਚਿੰਤਿਤ ਹੋਏ ਬਾਕੀ ਕਿਸਾਨ ਵੀ। ਉੱਥੇ ਤੁਹਾਨੂੰ ਦੱਸ ਦਈਏ ਕਿ ਮਹਾਪੰਚਾਇਤ ਵੀ ਜਿਹੜੀ ਕਿਸਾਨਾਂ ਵੱਲੋਂ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਸੱਦੀ ਗਈ ਸੀ, ਉੱਥੇ ਵੀ 9 ਮਿੰਟ ਬੋਲਣ ਤੋਂ ਬਾਅਦ ਜਿਹੜੇ ਡੱਲੇਵਾਲ ਸੀ ਉਹ ਸਟੇਜ ਉੱਤੇ ਆਏ ਸੀ ਤੇ 9 ਮਿੰਟ ਤੱਕ ਉਹਨਾਂ ਨੇ ਸੰਬੋਧਿਤ ਕੀਤਾ ਸੀ ਕਿਸਾਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੀ ਸਿਹਤ 'ਚ ਵੀ ਕਾਫੀ ਜਿਹੜੀ ਵਿਗੜਦੀ ਹੋਈ ਦੇਖੀ ਸੀ, ਕਿਉਂਕਿ ਉਹਨਾਂ ਨੂੰ ਚੱਕਰ ਤੇ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਤੇ ਲਗਾਤਾਰ ਉਹਨਾਂ ਦਾ ਬਲੱਡ ਜਿਹੜਾ ਪ੍ਰੈਸ਼ਰ ਉਹ ਘਟ ਗਿਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਇੱਕ ਟੀਮ ਨੂੰ ਅਲਰਟ ਮੋਡ ਤੇ ਰੱਖਿਆ। ਡੱਲੇਵਾਲ ਨੇ ਉਲਟੀਆਂ ਆਉਣ ਕਾਰਨ ਪਾਣੀ ਪੀਣਾ ਵੀ ਜਿਹੜਾ ਬੰਦ ਕਰ ਦਿੱਤਾ ਸੀ ਤੇ ਉਹਨਾਂ ਦੀ ਜਿਹੜੀ ਸਿਹਤ ਸੀ ਉਸ ਦਿਨ ਤੋਂ ਕਾਫੀ ਕਮਜ਼ੋਰ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਜਦੋਂ ਕੱਲ ਰਾਤੀ ਜਿਹੜਾ BP ਤੇ ਪਲਸ ਰੇਟ ਉਹ ਕਾਫੀ ਘਟ ਗਿਆ।